ਆ ਪਿੱਛੇ ਸ਼ਾਇਦ ਵੀਡੀਓ ਬਣੀ ਕਿ ਨਹੀਂ, ਚੋਬਰਾਂ ਨੇ ਸਟੀਕਰ ਲਾਇਆ ਇੱਥੇ। ਬਹੁਤ ਟਾਈਮ ਉਡੀਕਦੇ ਰਹੇ ਮੈਨੂੰ ਵੀ ਮੈਂ ਜਾਊਂਗਾ ਫਿਰ ਲਾਵਾਂਗੇ, ਮੈਂ ਗਿਆ ਨਹੀਂ, ਫਿਰ ਇਹਨਾਂ ਨੂੰ ਐਂ ਹੀ ਲਾਉਣਾ ਪੈ ਗਿਆ। ਮੈਂ ਟਾਈਮ ਲੈਪਸ ਬਣਾਉਂਦਾ ਸੀਗਾ, ਉਦੋਂ ਵਿੱਚ ਆ ਗਿਆ। ਇਹ ਇੱਥੇ ਲਾ ਕੇ ਗਏ ਉੱਪਰ। ਆ ਸਟੀਕਰਾਂ ਵਾਲੀ ਬਿਮਾਰੀ ਵੀ ਆ, ਨਾਂ ਲਿਖਣ ਵਾਲੀ ਵੀ ਆ, ਸਟੀਕਰਾਂ ਵਾਲੀ ਵੀ ਆ। ਇਹਨਾਂ ਚੋਂ ਕੋਈ ਲਾ ਕੇ ਗਏ ਇੱਕ, ਪਤਾ ਨਹੀਂ ਹੁਣ ਕਿਹੜਾ ਲਾ ਕੇ ਗਏ ਆ। ਇੱਕ ਤਾਂ ਨਾਂ ਲਿਖਣ ਵਾਲੀ ਤੇ ਸਟੀਕਰਾਂ ਵਾਲੀ, ਜੋ ਬੰਦਾ ਹੀ ਨਾ ਰਿਹਾ ਨਾਂ ਕੀ ਕਰੂਗਾ। ਚੱਲਦੇ ਆ ਹੁਣ ਕੈਂਪਿੰਗ ਏਰੀਏ ਵੱਲ ਦਿਨ ਖੜੇ ਖੜੇ। ਤੇ ਆ ਇਹਨਾਂ ਤਾਂ ਹੀ ਲਿਖ ਕੇ ਲਾਉਣਾ ਪੈਂਦਾ do not enter, ਲੋਕੀ ਹਟਦੇ ਨਹੀਂ ਪੰਗੇ ਲੈਣ। ਚੱਲੀਏ ਵਾਪਸ।